ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਹੋਰ ਕਵਿਤਾ ਨਾਲ ਸਾਂਝ ਪਵਾ ਰਿਹਾ ਮੈਂ ਤੁਹਾਡੀ। ਇਹ ਦੋ ਹਜ਼ਾਰ ਚੌਦਾਂ ਦੇ ਚੌਥੇ ਮਹੀਨੇ ਵਿੱਚ ਲਿਖੀ ਗਈ ਸੀ। ਆਓ ਆਪਾਂ ਕਵਿਤਾ ਪੜ੍ਹਦੇ ਹਾਂ। ਦੋ ਖਾਲੀ ਦੋ ਭਰੇ, ਦੋ ਉਰੇ ਦੋ ਪਰੇ। ਦੋ ਖਾਲੀ ਦੋ ਭਰੇ, ਦੋ ਉਰੇ ਦੋ ਪਰੇ। ਬੰਦੇ ਬੰਦੇ ਸੁੱਕੇ ਰੁੱਖੇ, ਬੂਟੇ ਰੁੱਖ ਹਰੇ ਭਰੇ। ਮੈਨੂੰ ਵਿਹਲਾ ਖਾਂਦਾ ਦੇਖ ਕੀ ਸੋਚ ਗਏ ਖ਼ਬਰੇ। ਮਾਫ਼ ਕਿੰਜ ਕਰਾਂ ਖੁਦ ਨੂੰ, ਮੈਨੂੰ ਮਾਫ਼ ਕੌਣ ਕਰੇ। ਇਹੋ ਜਿਹਾ ਬਣ ਕੇ ਸੋਚਾਂ, ਮੈਨੂੰ ਕੋਈ ਜੱਫੀ ਭਰੇ। ਪਤਾ ਨਹੀਂ ਕੀ ਗੁੰਮਿਆ, ਪਿਆ ਲੱਭਾਂ ਉਰੇ ਪਰੇ। ਰੁਸਵਾ ਹੈ ਖੁਦਾਈ ਮੈਥੋਂ, ਖੇਤੀਂ ਕੋਈ ਮੱਝ ਨਾ ਚਰੇ। ਆਖਦਾ ਸੀ ਆਖਾਂਗਾ ਵੀ ਹਰੀ ਗੋਬਿੰਦੇ ਓਮ ਨਮੇ। ਮਹਿਬੂਬ ਤੋਂ ਸੱਖਣਾ ਖੱਤ, ਮਹਿਬੂਬ ਤੋਂ ਸੱਖਣਾ ਖੱਤ, ਰੱਬ ਕਰਕੇ ਉਹਨੂੰ ਮਿਲੇ। ਜਿਉਂਦੇ ਜੀ ਨੂੰ ਜੀਣਾ ਕਹਿਣ, ਜਿਉਂਦੇ ਜੀ ਨੂੰ ਜੀਣਾ ਕਹਿਣ, ਕਿਹੜਾ ਮਰਿਆਂ ਸੰਗ ਮਰੇ। ਕਦੇ ਨਸੀਬ ਹਾਲਾਤ ਕੋਲੋਂ ਸਮੇਂ ਦੇ ਹਾਣੀ ਨਾ ਡਰੇ। ਬੇਪੱਤਾ ਪਰ ਫਲਦਾਰ ਰੁੱਖ ਤੱਕਾਂ ਖੜ੍ਹਾ ਅਤੇ ਮੀਂਹ ਵਰੇ। ਕਦੇ ਨਸੀਬ ਹਾਲਾਤ ਕੋਲੋਂ ਸਮੇਂ ਦੇ ਹਾਣੀ ਨਾ ਡਰੇ। ਬੇਪੱਤਾ ਪਰ ਫਲਦਾਰ ਰੁੱਖ ਤੱਕਾਂ ਖੜ੍ਹਾ ਅਤੇ ਮੀਂਹ ਵਰੇ। ਸਾਰਿਆਂ ਬਗੈਰ ਸਰ ਜਾਂਦਾ, ਸਾਰਿਆਂ ਬਗੈਰ ਸਰ ਜਾਂਦਾ ਏ, ਤੇਰੇ ਬਿਨਾਂ ਕਿੱਦਾਂ ਸਰੇ, ਤੇਰੇ ਬਿਨਾਂ ਕਿੱਦਾਂ ਸਰੇ। ਝੂਠ ਤੋਂ ਗਏ ਨਾ ਪੱਟੇ ਜੋ, ਬੰਦੇ ਉਹੀ ਖਰੇ ਖਰੇ। ਸਾਰਿਆਂ ਬਗੈਰ ਸਰ ਜਾਂਦਾ, ਤੇਰੇ ਬਿਨਾਂ ਕਿੱਦਾਂ ਸਰੇ। ਝੂਠ ਤੋਂ ਗਏ ਨਾ ਪੱਟੇ ਜੋ, ਬੰਦੇ ਉਹੀ ਖਰੇ ਖਰੇ। ਮੈਂ ਹਰ ਵਾਰੀ ਜਿੱਤ ਜਾਂਦਾ ਹਾਂ, ਹਰ ਵਾਰੀ ਬਸ ਉਹੀ ਹਰੇ। ਆਪਣੇ ਜਿਹਾ ਕੋਈ ਨਹੀਂ, ਲੱਗੇ ਬੰਦਿਆਂ ਦੇ ਗਰੇ। ਆਪਣੇ ਜਿਹਾ ਕੋਈ ਨਹੀਂ, ਲੱਗੇ ਬੰਦਿਆਂ ਦੇ ਗਰੇ। ਆਪਣੀ ਕੀਮਤ ਨਾ ਜਾਣੇ ਤਾਂ ਮੇਰੀ ਕਿੱਦਾਂ ਤਲੀ ਧਰੇ। ਤੇਰੀ ਸੋਹਣੀ ਸੂਰਤ ਸਦਕਾ ਦੀਦੇ ਰਹਿਣ ਠਰੇ ਠਰੇ। ਦੋ ਖਾਲੀ ਦੋ ਭਰੇ, ਦੋ ਉਰੇ ਦੋ ਪਰੇ। ਧੰਨਵਾਦ।